ਮੀਤ।
ਹਾਂਜੀ ਉਸਤਾਦ ਜੀ।
ਅੱਜ ਯਾਰ ਸਵੇਰ ਦਾ ਗਾਹਕ ਨਹੀਂ ਕੋਈ ਆ, ਪਤਾ ਨਹੀਂ ਕਿਹੜਾ ਨੈਸ਼ ਮੱਥੇ ਲੱਗਾ ਈ ਹੈਂ।
ਹਾਂਜੀ।
ਤੇ ਦੁਕਾਨ ਆਪਾਂ ਅੱਗੇ ਚੌਥੀ ਪੰਜਵੇਂ ਥਾਂ ਤੇ ਲੈ ਆਏ ਈ।
ਕੰਮ ਵੀ ਅੱਗੇ ਉਹਨਾਂ ਕੁ ਹੁੰਦਾ ਤੇ ਪੰਜਵੇਂ ਥਾਂ ਤੇ ਆਪੇ ਦੁਕਾਨ ਆਉਣੀ ਸੀ।
ਕੀ ਕਹਿ ਲਿਆ ਉਹ?
ਉਸਤਾਦ ਜੀ ਕੁਛ ਨਹੀਂ, ਉਹ ਮੈਂ ਕਹਿਣਾ ਵੀ ਪ੍ਰੈਸ ਗਰਮ ਰੱਖੀ ਉਹ ਧਿਆਨ ਨਾਲ ਨੁਕਸਾਨ ਨਾ ਕਰ ਦਿਓ ਹੋਰ।
ਉਹ ਮੈਨੂੰ ਐਂ ਲੱਗਾ ਇਹਦਾ ਕੁਝ ਕਿਹਾ ਹੁੰਦਾ ਯਾਰ।
ਉਸਤਾਦ ਜੀ, ਮੈਨੂੰ ਗਾਹਕ ਲਿਆਉਣ ਦਾ ਇੱਕ ਤਰੀਕਾ ਪਤਾ ਏ।
ਹਾਂਜੀ।
ਮੈਂ ਇੱਕ ਤਰੀਕਾ ਵੇਖਿਆ ਸੀ ਦੁਕਾਨ ਤੇ, ਗਾਹਕ ਉੱਥੇ ਬੜਾ ਆਉਂਦਾ ਸੀ।
ਦੱਸ ਦੱਸ ਦੱਸ।
ਤਰੀਕਾ ਨੰਬਰ ਇਹ ਹੈ ਕਿ ਉਹ ਨਾ ਨਿੰਬੂ ਤੇ ਮਿਰਚਾਂ ਟੰਗੀਆਂ ਨਾ, ਗਾਹਕ ਬੜਾ ਹੁੰਦਾ ਏ।
ਉਹ ਭਰਾਵਾ, ਨਿੰਬੂ ਮਿਰਚਾਂ ਮੈਂ ਟੰਗੀਆਂ ਸੀ।
ਤੇ ਫਿਰ ਕਿੱਥੇ ਗਈਆਂ?
ਉਹ ਇੱਧਰ ਮੇਰੇ ਘਰ ਦੀ ਆਈ ਰੋਟੀ ਲੈ ਕੇ ਗਰਮੀ ਦੇ ਵਿੱਚ, ਤੇ ਮੈਂ ਮਾੜਾ ਜਿਹਾ ਉਧਰ ਪਾਣੀ ਲੈਣ ਚਲ ਗਿਆ, ਉਹਨੇ ਆਉਂਦੇ ਨੂੰ ਨਿੰਬੂ ਨਿਚੋੜ ਕੇ ਸਕੰਜਵੀ ਬਣਾ ਕੇ ਪੀ ਗਈ।
ਹਾਂਜੀ।
ਉਹ ਨਿੰਬੂ ਜੋਗੇ ਪੈਸੇ ਤੇ ਹੁਣ।
ਤੇ ਗਾਹਕ ਵੀ ਤੇ ਫੇਰ ਹੀ ਆਊਗਾ ਜੇ ਨਿੰਬੂ ਮਿਰਚ ਆਊਗੀ ਤੇ। ਉਸਤਾਦ ਜੀ, ਉਸਤਾਦ ਜੀ, ਵੇਖੋ ਉਧਰ ਗਾਹਕ ਆਇਆ ਜੇ।
ਇਹ ਆਉਂਦੇ ਗੁਰੂਆ ਸੋਹਣੇ ਕਿਤੇ ਬੋਣੀ ਕਰਾਂਗੇ।
ਚਲੋ।
ਉੱਠਾ ਤਾਂ।
ਉੱਠ ਉੱਠ, ਗਾਹਕ ਰੱਬ ਦਾ ਰੂਪ ਹੁੰਦਾ।
ਕੀ ਉਹ ਤੈਨੂੰ ਤੇਰੇ ਮਗਰ ਕੁੱਤੇ ਪਏ ਆ?
ਉਹ ਗਾਹਕ ਰੱਬ ਦਾ ਰੂਪ ਹੁੰਦਾ, ਉੱਠ, ਗਾਹਕ ਰੱਬ ਦਾ।
ਉਹ ਗਰਮੀ, ਕੁੱਤੇ ਕੱਤੇ ਨਾ ਕਹਿ ਓਏ, ਕੁੱਤੇ ਪਏ ਜਿਹੜੇ, ਪਰੇ ਮਰ।
ਕਿੱਦਾਂ ਦਾ ਡੱਬ ਪਾਇਆ।
ਹਾਂਜੀ ਭਾਜੀ।
ਯਾਰ ਆ ਨਾ ਪਜਾਮਾ ਕੁੜਤਾ ਸਵਾਉਣਾ ਆਪਾਂ ਵਧੀਆ ਜਿਹਾ, ਤੇ ਆ ਮੈਂ ਜਿਹੜਾ ਨਕਸ਼ਾ ਵਿਖਾਊਂਗਾ ਨਾ।
ਹਾਂਜੀ।
ਨਕਸ਼ਾ ਵੇ ਕਮੀਨੇ, ਨਕਸ਼ਾ ਨਹੀਂ ਹੁੰਦਾ ਉਸਤਾਦ ਜੀ, ਦੱਸੋ ਇਹਨੂੰ ਮਾੜਾ ਕੁ।
ਉਹ ਨਕਸ਼ਾ ਨਹੀਂ ਹੁੰਦਾ ਭਰਾਵਾ, ਡਿਜ਼ਾਈਨ ਹੁੰਦਾ, ਡਿਜ਼ਾਈਨ।
ਹਾਂ, ਉਹ ਡਿਜ਼ਾਈਨ ਯਾਰ ਉਹੀ ਉਹੀ ਆਹ ਚੀਜ਼ ਬਣਾਉਣੀ ਆਪਾਂ, ਬਣ ਜੂਗੀ?
ਬਣ ਜੂਗੀ, ਬਣ ਜੂਗੀ, ਬਣਾ ਦਾਂਗੇ।
ਆ ਫੜੋ, ਵੇਖੋ ਫਿਰ ਕੱਪੜਾ ਤੇ ਬਣਾ ਦਿਓ ਫਿਰ। ਹੈਂ,
ਉਹ
ਧਿਆਨ ਨਾਲ ਕੱਪੜਾ ਨਾ ਸਾੜਦੀ।
ਉਹ ਨਹੀਂ ਸਰਦਾ, ਰੋਜ਼ ਦਾ ਕੰਮ ਸਾਡਾ।
ਤੂੰ ਤੇ ਏਦਾਂ ਕਰਨਾ ਜਿੱਦਾਂ ਅਸੀਂ ਪਹਿਲੀ ਵਾਰ ਕੰਮ ਕਰਨ ਲੱਗੇ ਹੁੰਦੇ ਆ।
ਉਹ ਸਮਝਾ ਇਹਦੀ, ਲੁਤਰੋ ਜਿਆਦੀ ਚੱਲਦੀ ਇਹਦੀ ਨਿਆਣੇ ਦੀ, ਜਵਾਕ ਜੇ ਦੀ ਦੀ
ਇਹਦਾ ਗਾਹਕ ਆ ਉਹ ਇਹ ਨਵਾਂ ਨਵਾਂ ਆਇਆ।
ਨਵਾਂ ਨਵਾਂ ਆਇਆ ਤੇ ਕੰਮ ਵੀ ਲੱਗਦਾ ਨਵਾਂ ਨਵਾਂ ਸਿੱਖਣ ਡਿਆ ਤੂੰ।
ਕੰਮ ਤਾਂ ਅਸੀਂ ਪੂਰੀ ਚੰਗੀ ਤਰੀਕੇ ਨਾਲ ਕੱਢੀ ਦਿੰਦੇ ਆ।
ਅੱਛਾ ਬਤ ਓਏ
ਤੇਰਾ ਵੀ ਕੱਢ ਦੇਣਾ ਕੰਮ ਅਸੀਂ, ਤੇਰਾ ਕੰਡਾ ਕੱਢਣਾ।
ਉਹ ਤਾਂ ਤੂੰ ਛੱਡ ਖੜ, ਮੈਨੂੰ ਪਤਾ ਤੂੰ ਗਰਮ ਬੜਾ ਵਾ।
ਹਾਂਜੀ ਹਾਂਜੀ ਭਾਜੀ।
ਬੱਤਾ ਬੁੱਤਾ ਹੈਗਾ ਵਾ?
ਪਤਾ ਤੈਨੂੰ ਕੁਝ ਹੋਰ ਨਾ ਪਿਆ ਪਾਣੀ ਬਿਨਾਂ ਦੱਸ ਕਿੰਨਾ ਤੇ।
ਇਹ ਤੂੰ ਗਾੜੀ ਮਾਸੀ ਦੇ ਠਾਕੇ ਦੇ ਆਇਆ ਓਏ, ਆਹ ਤੇ ਸੂਟ ਸੀਨੇ ਦੇਣੇ ਆ।
ਕੀ ਕਰੀਏ ਗੁਰੂਆ, ਗਰਮੀ ਬੜੀ ਆ। ਕੋਈ ਨਹੀਂ, ਦਸ ਰੁਪਏ ਵੱਧ ਲੈ ਲਈ। ਆ ਕਿੰਨਾ ਕੱਪੜਾ ਨਿਕਲਿਆ ਵਾ?
ਇਹ ਭਾਜੀ ਪੰਜ ਮੀਟਰ ਆ।
ਪੰਜ ਮੀਟਰ ਆ।
ਹਾਂਜੀ।
ਚਲੋ ਫਿਰ ਸੀ ਦਿਓ ਫਿਰ ਕੱਪੜੇ ਤੇ ਫਿਰ ਮੈਂ ਚੱਲਦਾ ਹਾਂ।
ਅੱਛਾ ਜੀ।
ਨਾਪ ਨੂਪ ਲੈਣਾ ਕਿ ਕਿਸ ਤਰ੍ਹਾਂ ਜੇ?
ਨਹੀਂ ਨਾ ਭਾਜੀ, ਭਾਜੀ ਇਦਾਂ ਹੀ ਬੰਦੇ ਦਾ ਵੇਖ ਕੇ ਤਿਆਰ ਕਰ ਦਿੰਦੇ।
ਠੀਕ ਹੈ। ਨਕਸ਼ੇ ਦਾ ਪਤਾ ਲੱਗ ਗਿਆ ਨਾ ਹੁਣ?
ਵੇਲਾ ਵੇਲਾ ਡਿਜ਼ਾਈਨ ਹੁੰਦਾ ਭਾਜੀ, ਡਿਜ਼ਾਈਨ।
ਹਾਂ ਹਾਂ, ਡਿਜ਼ਾਈਨ ਯਾਰ ਉਹੀ।
ਹਾਂਜੀ।
ਕਿੱਦਾਂ ਕਿੱਦਾਂ ਦੇ ਲੋਕ ਆਂਦੇ ਉਸਤਾਦ ਜੀ, ਮਾੜਾ ਕੁ ਧਿਆਨ ਨਾਲ ਰਿਹਾ ਕਰੋ।
ਉਹ ਦੁਕਾਨਦਾਰੀ ਵਿੱਚ ਦੁਕਾਨਦਾਰੀ ਵਿੱਚ ਕੁੜੀਆਂ ਗਾਹਕ ਨੂੰ ਪਾ ਕੇ ਰੱਖੀ ਜਾਂ ਮਿੱਠੀ ਗੋਲੀ ਦੇਈਦੀ ਗਾਹਕ ਨੂੰ। ਕਮਲਿਆ, ਜੋ ਮੈਂ ਤੈਨੂੰ ਕਹਿਣਾ ਪਾਣੀ ਫੜ ਕੇ ਜਾ ਆਪਣੇ ਨੂੰ ਦੋ ਦੋ ਪਾਣੀ ਫੜਾ ਦੇ ਹੁੰਦਾ ਵਾ।
ਉਸਤਾਦ ਜੀ, ਕੈਂਚੀ ਵੀ ਲਵਾਉਣ ਵਾਲੀ ਹੋਈ ਆ।
ਉਹ ਕੈਂਚੀ ਲਵਾਉਣੇ ਆ, ਗਾਹ ਗੂਹ ਗਾਲ ਦੇ ਕੋਈ ਪੈਸਾ ਧੇਲਾ ਕੋਈ ਆਊਗਾ ਤੇ ਫੇਰ ਹੀ ਆ ਹੁਣ ਕੰਮ ਤੇ ਮੰਦਾ ਚੱਲੀ ਜਾਣ ਡਿਆ ਯਾਰ।
ਹਾਂਜੀ ਦਰਜੀ ਸਾਹਿਬ, ਕੀ ਹਾਲ ਚਾਲ ਜੇ?
ਆਓ ਹਾਂਜੀ ਮਹਾਰਾਜ, ਠੀਕ ਠਾਕ ਜੀ।
ਉਹ ਭੈਣ ਦੀ ਆ ਕੀ ਲਾਇਆ ਟੱਲ ਜਿਹਾ ਤੁਸੀਂ, ਪਰੇ ਕਰੋ ਇਹਨੂੰ।
ਤੈਨੂੰ ਨਹੀਂ ਦਿਖਦਾ?
ਉਹ ਬਲਬ ਆ ਭਰਾਵਾ, ਸੀਜ਼ਨ ਦੇ ਹਨੇਰੇ ਸਵੇਰੇ ਕੰਮ ਕਰਦੇ ਅਸੀਂ।
ਤੇਰੇ ਸਵੇਰੇ ਕਿਸੇ ਦਾ ਸਿਰ ਪਾੜੋਗੇ।
ਤੇ ਤੈਨੂੰ ਨਹੀਂ ਦਿਖਦਾ?
ਨਹੀਂ ਓਏ
ਉਹ ਕੀ ਕੀ ਰੱਖਿਆ ਈ ਇੱਥੇ ਦੁਕਾਨ ਤੇ ਯਾਰ?
ਗਾਹਕ ਨਾਲ ਚੱਜ ਨਾਲ ਬੋਲੀਦਾ ਵਾ। ਓਏ ਨਾ
ਇਹ ਆਉਂਦੇ ਹੀ ਮੈਨੂੰ ਗਲਪਾ ਦਿੰਦਾ ਹੀ ਨਹੀਂ। ਇਹ ਕੀ ਐਟਮ ਕੀ ਹੈ?
ਓਏ ਰਾਜਾ, ਗਾਹਕ ਰੱਬ ਦਾ ਰੂਪ ਹੁੰਦੇ ਆ ਕਾਕਾ, ਥੋੜਾ ਜਿਹਾ ਦੁਕਾਨਦਾਰੀ ਕਰਨੀ ਸਿੱਖ, ਵੱਡਾ ਹੋ ਕੇ ਮੁੜ ਕੇ ਤੈਨੂੰ ਦੁਕਾਨਦਾਰੀ ਕਰਨੀ ਨਹੀਂ ਆਉਣੀ।
ਮੈਨੂੰ ਇਹਦੇ ਮੂੰਹ ਤੋਂ ਵੇਖ ਕੇ ਖਿਝ ਚੜਦੀ ਆ, ਅੱਖਾਂ ਸਾਹਮਣੇ ਆਂਦਾ ਨਾ ਖਿਝ ਚੜਦੀ ਮੈਨੂੰ।
ਉਹ ਨਹੀਂ, ਤੂੰ ਮੂੰਹ ਵੱਲ ਵੇਖ ਹੀ ਨਾ ਤੂੰ।
ਭਰਾ ਮੂੰਹ ਵੱਲ ਨਾ ਵੇਖੋ, ਐਨਕ ਲਾ ਲਾ ਤੂੰ।
ਹਾਂਜੀ ਭਾਈ।
ਆਹ ਬੈਲਟ ਤੇਰਾ ਭਲਾ ਏ, ਕਰੰਟ ਮਾਰੀ ਜਾਂਦੀ ਗੁਰੂਆ, ਤੁਸੀਂ ਕਿੱਦਾਂ ਟਾਈਮ ਪਾਸ ਕਰਦੇ ਜੇ?
ਜ਼ਿਆਦਾ ਕਰੰਟ ਨਹੀਂ ਮਾਰਦੀ, ਤੂੰ ਕੰਮ ਵਾਲੀ ਗੱਲ ਕਰਨਾ, ਤੂੰ ਪੰਗੇ ਨਾਲ ਹੈ।
ਕੰਮ ਕੱਲ ਮੈਂ ਆਇਆ ਹਨਾ ਤੇ ਕੱਪੜਾ ਦੇ ਕੇ ਗਿਆ ਵਾਂ, ਨਾਲੇ ਆਹ ਪ੍ਰੈਸ ਨਵੀਂ ਆਈ ਆ।
ਹਾਂਜੀ ਹਾਂਜੀ। ਓਏ ਉਹ ਭਰਾਵਾ ਪ੍ਰੈਸ ਨਹੀਂ ਆ, ਉਹ ਬੈਟਰੀ ਦੇ ਚਾਰਜਰ ਆ ਇਹ ਗੱਡੀ ਦਾ।
ਹਾਂ ਅੱਛਾ ਅੱਛਾ, ਮੈਂ ਜਿਹੜਾ ਚੀਜ਼ ਦੇ ਕੇ ਗਿਆ ਹਾਂ ਵਿਖਾਓ ਫਿਰ ਕੀ ਕੀ ਸੀਤਾ ਜੇ।
ਉਹ ਪਜਾਮਾ
ਹਾਂ ਹਾਂ ਹਾਂ।
ਇਹ ਆ ਲਓ ਭਾਈ, ਪਜਾਮਾ ਤੁਹਾਡਾ ਤਿਆਰ ਜੀ।
ਉਹ ਭਰਾਵਾ ਆ ਕੀ ਸੀਤਾ ਜੇ?
ਭਾਈ ਜਿਹੜਾ ਤੁਸੀਂ ਨਕਸ਼ਾ ਦਿਖਾਇਆ ਪਿੱਲਰ ਜੇ ਦੋ, ਤੇ ਅਸੀਂ ਉਹਦਾ ਹੀ ਬਣਾਤਾ ਵਾ, ਦੇਖੋ ਉਹ ਹੀ ਆ ਪਿੱਲਰ ਜੇ ਦੋ।
ਹਾਂ, ਉਹ ਤੁਹਾਡਾ ਭਲਾ ਜੇ, ਕੀ ਸੀਤਾ ਜੇ ਤੁਸੀਂ?
ਉਹ
ਮੈਨੂੰ ਮੇਰਾ ਕੱਪੜਾ ਵਾਪਸ ਕਰੋ, ਸਿੱਧੀ ਜਿਹੜੀ ਗੱਲ ਆ।
ਉਹ ਕੱਪੜਾ ਦੱਸ ਗੁਰੂਆ, ਕੱਪੜਾ ਤੇਰਾ ਹੀ ਆ ਕਿ ਦੱਸ ਅਸੀਂ ਕਿਤੇ ਵਟਾਤਾ ਵੇ।
ਮੇਰਾ ਕੱਪੜਾ, ਮੈਂ ਆਹ ਚੀਜ਼ ਤਾਂ ਤੁਹਾਨੂੰ ਵਿਖਾ ਕੇ ਨਹੀਂ ਗਿਆ।
ਉਹ ਯਾਰ ਪਿੱਲਰ ਜੇ ਦੋ ਦੇ ਤੇਰੇ, ਅਸੀਂ ਸੋਚਿਆ ਕਿ ਪਿੱਲਰ ਨਾਲ ਰੱਖਣੀ ਐ, ਝੋਲਾ ਜਿਹਾ ਛਾੜ ਜਿਹਾ ਬਣਾਉਣਾ।
ਪਿੱਲਰ ਜੇ ਦਿੱਤੇ ਸੀ, ਪਿੱਲਰ ਜੇ ਦਿੱਤੇ ਸੀ। ਭਰਾ ਮੈਂ ਪ- ਪੈਂਟ ਸ਼ਰਟ ਸੀਨ ਨੂੰ ਦਿੱਤੀ ਸੀ ਤੁਹਾਨੂੰ,
ਉਹ ਪੈਂਟ ਸ਼ਰਟ ਨਹੀਂ ਵੀਰੇ, ਕੁੜਤਾ ਪਜਾਮਾ ਸੀ ਤੇਰਾ।
ਬੱਕਰੀ ਦਾ ਝੋਲਾ ਜਿਹਾ ਸੀ ਕੇ ਰੱਖ ਦਿੱਤਾ ਜੇ।
ਕੁੜਤਾ ਪਜਾਮਾ ਸੀ ਵੀਰੇ ਤੇਰਾ, ਕੁੜਤਾ ਪਜਾਮਾ ਸੀ ਤੇਰਾ।
ਤਾਂ ਪਜਾਮਾ
ਤੂੰ ਤੇ ਬੜਾ ਸੋਹਣਾ ਨਾ ਬੱਕਰੀ ਦਾ ਝੋਲਾ ਆ ਕਹਿੰਦਾ।
ਉਹ ਜਵਾਕ ਜਿਹਾ, ਤੂੰ ਚੁੱਪ ਕਰ।
ਓਏ
ਪਾਣੀ ਪੂਣੀ ਪਿਆਓ ਯਾਰ, ਪਹਿਲਾਂ ਲਿਆਓ।
ਤੈਨੂੰ ਪਾਣੀ ਪਿਆਉਣਾ ਮੈਂ ਬੜਾ।
ਤੇਰਾ ਭਲਾ ਇਹ ਤੱਤਾ ਪਾਣੀ ਲਿਆ ਕੇ ਮੱਥੇ ਮਾਰਿਆ ਇਹਨੇ।
ਉਸਤਾਦ ਜੀ,
ਉਹ ਅਸੀਂ ਨਾ ਗਰਮੀ ਦੇ ਅੱਗੇ ਕਲਪੇ ਪਿਆ ਸੀ।
ਹਾਂ।
ਉਹ ਵਰਤੋ ਆਪਣੇ ਵਾਲਾ ਤਰੀਕਾ।
ਲਾਉਣਾ ਮੈਂ ਤੇ ਤਤੀ ਤਤੀ ਪ੍ਰੈਸ ਜਿਹੜਾ ਇਹਨੇ ਸਾਨੂੰ ਤੰਗ ਕੀਤਾ ਗਰਮੀ।